ਲੋੜਵੰਦਾਂ ਦੀ ਦਿਲੀ ਸੇਵਾ ਕਰਨ ਵਾਲੀ ਪ੍ਰਸਿੱਧ ਸਮਾਜ ਸੇਵੀ ਸੰਸਥਾ ਅਰਦਾਸ ਵੈਲਫੇਅਰ ਸੁਸਾਇਟੀ ਫਗਵਾੜਾ ਵੱਲੋਂ ਸਰਪ੍ਰਸਤ ਜਤਿੰਦਰ ਬੌਬੀ ਦੀ ਅਗਵਾਈ ਹੇਠ ਜ਼ਰੂਰਤਮੰਦ ਅੰਗਹੀਣਾਂ ਨੂੰ ਮਹੀਨਾਵਾਰ ਪੈਨਸ਼ਨ ਵੰਡਣ ਸੰਬੰਧੀ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਦੌਰਾਨ ਜਿੱਥੇ ਸੰਸਥਾ ਵੱਲੋਂ ਵੱਡੀ ਗਿਣਤੀ ਵਿੱਚ ਅੰਗਹੀਣਾਂ ਨੂੰ ਪੈਨਸ਼ਨ ਦੀ ਵੰਡ ਕੀਤੀ ਗਈ, ਉੱਥੇ ਹੀ ਪ੍ਰਧਾਨ ਜਤਿੰਦਰ ਬੌਬੀ ਨੇ ਦੱਸਿਆ ਕਿ ਇਸ ਕਾਰਜ ਵਿੱਚ ਚਾਚੋਕੀ ਦੇ ਪ੍ਰਵਾਸੀ ਭਾਰਤੀ ਸਿਮਰਨ ਵੱਲੋਂ ਸੇਵਾ ਦਿੱਤੀ ਜਾਂਦੀ ਹੈ, ਜਦਕਿ ਕਰਨ ਚਾਹਲ ਵੱਲੋਂ ਲੰਗਰ ਦੀ ਸੇਵਾ ਕੀਤੀ ਗਈ। ਉਹਨਾਂ ਦੱਸਿਆ ਕਿ ਜਿਸ ਕਿਸੇ ਵੀ ਦਾਨੀ ਸੱਜਣ ਨੇ ਲੰਗਰ ਦੀ ਸੇਵਾ ਵਿੱਚ ਯੋਗਦਾਨ ਪਾਉਣਾ ਹੋਵੇ ਤਾਂ ਉਹ ਸੰਸਥਾ ਦੇ ਮੈਂਬਰਾਂ ਜਾਂ ਫਿਰ ਉਹਨਾਂ ਨਾਲ ਸੰਪਰਕ ਕਰ ਸਕਦਾ ਹੈ। ਉਹਨਾਂ ਦੱਸਿਆ ਕਿ ਸੰਸਥਾ ਵੱਲੋਂ ਆਉਣ ਵਾਲੇ ਸਮੇਂ ਵਿੱਚ ਵੀ ਇਸ ਤਰ੍ਹਾਂ ਦੇ ਸਮਾਜ ਭਲਾਈ ਦੇ ਅਨੇਕਾਂ ਪ੍ਰੋਜੈਕਟ ਜਾਰੀ ਰੱਖੇ ਜਾਣਗੇ। ਉਹਨਾਂ ਸਮੂਹ ਦਾਨੀ ਸੱਜਣਾਂ ਦਾ ਦਿੱਤੇ ਸਹਿਯੋਗ ਲਈ ਧੰਨਵਾਦ ਕੀਤਾ। ਇਸ ਦੌਰਾਨ ਤੇਜਿੰਦਰ ਬਾਵਾ, ਰਮਨ ਨਹਿਰਾ ਤੋਂ ਇਲਾਵਾ ਸੰਸਥਾ ਦੇ ਹੋਰ ਮੈਂਬਰ ਵੀ ਮੌਜੂਦ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਮਾਤਾ ਦੀ। ਅੱਜ ਅਰਦਾਸ ਵੈਲਫੇਅਰ ਸੁਸਾਇਟੀ ਵੱਲੋਂ, ਜਿੱਦਾਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ 15 ਤਰੀਕ ਨੂੰ ਜਿਹੜੇ ਅਸਮਰਥ ਆ, ਜਿਹੜੇ ਵੀਰ ਭੈਣ ਭਰਾ ਸਾਡੇ ਚੱਲ ਫਿਰ ਨਹੀਂ ਸਕਦੇ, ਟਰਾਈਸਾਈਕਲਾਂ ਤੇ ਆਉਂਦੇ ਆ, ਉਹਨਾਂ ਨੂੰ ਹਰ 15 ਤਰੀਕ ਨੂੰ ਪੈਨਸ਼ਨ ਦਿੱਤੀ ਜਾਂਦੀ ਆ। ਔਰ ਜਿਹੜੀ ਅੱਜ ਦੀ ਪੈਨਸ਼ਨ ਦੇ ਵਿੱਚ ਜਿਹੜਾ ਕਿ ਲੰਗਰ ਲਗਾਇਆ ਗਿਆ, ਇਹ ਮੇਰਾ ਵੀਰ ਕਰਨ ਚਾਹਲ ਆ ਮੁੰਡਾ, ਉਹ ਵੀ ਬਹੁਤ ਹਮੇਸ਼ਾ ਸਾਡੀ ਸੰਸਥਾ ਦੇ ਨਾਲ ਜੁੜਿਆ। ਜਿੱਦਾਂ ਜਿੱਦਾਂ ਉਹਨੂੰ ਕੋ ਪੈਸੇ ਉਹਨੂੰ ਆਉਂਦੇ ਆ ਬਾਹਰੋਂ, ਉਹ ਸਾਨੂੰ ਦਿੰਦਾ ਤੇ ਅਸੀਂ ਫਿਰ ਲੰਗਰ ਲਾਇਆ। ਤੇ ਨਾਲ ਹੀ ਨਾਲ ਜਿਹੜਾ ਇਹਨਾਂ ਦਾ ਚੱਕਣ ਚੱਕਿਆ ਹੋਇਆ ਸਾਰਾ, ਜਿੰਨੇ ਵੀ ਵਿਕਲਾਂਗ ਮੇਰੇ ਭਰਾਵਾਂ ਨੂੰ ਪੈਨਸ਼ਨ, ਉਹ ਸਿਮਰਨ ਆ ਮੇਰਾ ਵੀਰ ਚਾਚੋਕੀ ਦਾ, ਜਿਹਨੇ ਇਹ ਸਾਰਾ ਚੱਕਣ ਚੱਕਿਆ। ਮੈਂ ਇਹਨਾਂ ਦੋਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਆ। ਪਰਮਾਤਮਾ ਇਹਨਾਂ ਦੀ ਉਮਰ ਲੰਬੀ ਕਰੇ, ਦਿਨ ਦੁੱਗਣੀ ਰਾਤ ਚੌਗੁਣੀ ਇਹਨਾਂ ਨੂੰ ਤਰੱਕੀ ਦੇਵੇ। ਮੈਂ ਸਾਰਿਆਂ ਅੱਗੇ ਬੇਨਤੀ ਕਰਨੀ ਚਾਹੁੰਦਾ ਕਿ ਇੱਕ ਅਸੀਂ 1 ਤਰੀਕ ਨੂੰ ਜਿਹੜੀਆਂ ਵਿਧਵਾ ਮਾਵਾਂ ਭੈਣਾਂ ਆ, ਉਹਨਾਂ ਨੂੰ ਪੈਨਸ਼ਨ ਦਿੰਨੇ ਆ। ਜੇ ਕੋਈ ਵੀ ਵੀਰ ਭੈਣ ਭਰਾ ਲੰਗਰ ਲਗਾਉਣਾ ਚਾਹੁੰਦਾ ਵਾ, ਉਹ ਸਾਡੀ ਸੰਸਥਾ ਦੇ ਕਿਸੇ ਵੀ ਮੈਂਬਰ ਨੂੰ ਸੰਪਰਕ ਕਰ ਸਕਦਾ ਵਾ। ਔਰ ਜੇ 15 ਤਰੀਕ ਨੂੰ ਕੋਈ ਲੰਗਰ ਲਗਾਉਣਾ ਚਾਹੁੰਦਾ, ਜਿਹੜੇ ਵਿਕਲਾਂਗ ਆ, ਜਿਹੜੇ ਚੱਲ ਫਿਰ ਨਹੀਂ ਸਕਦੇ ਮੇਰੇ ਵੀਰ ਭੈਣ ਭਰਾ, ਉਹਨਾਂ ਨੂੰ ਵੀ ਤੁਸੀਂ ਲੰਗਰ ਦੀ ਸੇਵਾ ਕਰ ਸਕਦੇ ਆ। ਔਰ ਵੱਧ ਤੋਂ ਵੱਧ ਅਰਦਾਸ ਵੈਲਫੇਅਰ ਸੁਸਾਇਟੀ ਦੇ ਨਾਲ ਜੁੜੋ ਤਾਂ ਕਿ ਅਸੀਂ ਇੱਦਾਂ ਦੇ ਹੋਰ ਵੀ ਉਪਰਾਲੇ ਕਰ ਸਕੀਏ। ਇਹ ਤਦ ਹੀ ਹੁੰਦਾ ਜਦੋਂ ਤੁਹਾਡੇ ਸਾਰਿਆਂ ਦਾ ਸਹਿਯੋਗ ਹੁੰਦਾ। ਔਰ ਅਰਦਾਸ ਵੈਲਫੇਅਰ ਸੁਸਾਇਟੀ ਦੇ ਜਿੰਨੇ ਵੀ ਮੇਰੇ ਵੀਰ ਭਰਾ ਵਰਕਰ ਆ, ਮੈਂ ਵੀ ਆ, ਅਸੀਂ ਸਾਰੇ ਰਲ ਕੇ ਹੀ ਇਸ ਸੰਸਥਾ ਨੂੰ ਚਲਾਉਂਦੇ ਆ। ਔਰ ਸਾਰੀ ਸੰਸਥਾ ਦਾ ਜੋ ਵੀ ਉਪਰਾਲਾ ਤੁਹਾਡੇ ਸਹਿਯੋਗ ਨਾਲ ਚੱਲਦਾ। ਇਸ ਕਰਕੇ ਅਰਦਾਸ ਵੈਲਫੇਅਰ ਸੁਸਾਇਟੀ ਦੇ ਸਾਰੇ ਮੈਂਬਰਾਂ ਦੀ, ਹਰ ਬੰਦੇ ਦੀ ਇੱਕ ਹੱਥ ਜੋੜ ਕੇ ਬੇਨਤੀ ਆ, ਵੱਧ ਤੋਂ ਵੱਧ ਅਰਦਾਸ ਵੈਲਫੇਅਰ ਸੁਸਾਇਟੀ ਨਾਲ ਜੁੜੋ ਤਾਂ ਕਿ ਅਸੀਂ ਹੋਰ ਵੀ ਉਪਰਾਲੇ ਕਰ ਸਕੀਏ। ਜੈ ਮਾਤਾ ਦੀ।